ਅਜ਼ਾਦ ਗਰੁੱਪ ਵੱਲੋਂ ਇੱਕ ਮੀਟਿੰਗ ਕੀਤੀ ਜਾਂਦੀ ਏ ਤਾਂ ਉਹ ਮੀਟਿੰਗ ਰੈਲੀ ਦਾ ਰੂਪ ਧਾਰ ਜਾਂਦੀ ਏ। ਬਹੁਤ ਸਾਰੇ ਪਿੰਡਾਂ ਦੇ ਜਿਹੜੇ ਮੋਹਤਬਰ ਨੇ, ਉਹ ਇਕੱਤਰ ਹੁੰਦੇ ਨੇ। ਗੱਗੋ ਬੂਏ ਵਿਖੇ ਇੱਕ ਪੈਲਸ ਦੇ ਵਿੱਚ ਇਹ ਮੀਟਿੰਗ ਕੀਤੀ ਜਾਂਦੀ ਏ। ਕੁਝ ਕਾਰਨਾਂ ਕਰਕੇ ਬੀਬੀ ਮਨਜੀਤ ਕੌਰ ਨੂੰ ਅਜ਼ਾਦ ਗਰੁੱਪ ਦਾ ਆਗੂ ਨਹੀਂ ਲਾਇਆ ਜਾਂਦਾ। ਉਹਨਾਂ ਦੀ ਜਗ੍ਹਾ ਤੇ ਬੀਬੀ ਸੁਖਜਿੰਦਰ ਕੌਰ ਰੰਧਾਵਾ ਨੂੰ ਅਜ਼ਾਦ ਗਰੁੱਪ ਦਾ ਆਗੂ ਚੁਣਿਆ ਜਾਂਦਾ ਏ। ਉੱਥੇ ਹੀ ਅਜ਼ਾਦ ਗਰੁੱਪ ਵੱਲੋਂ 20 ਤਰੀਕ ਨੂੰ ਇੱਕ ਸ਼ਕਤੀ ਪ੍ਰਦਰਸ਼ਨ ਕੀਤਾ ਜਾਵੇਗਾ। ਤਰੀਕ ਵਾਲੇ ਦਿਨ ਅਜ਼ਾਦ ਗਰੁੱਪ ਵੱਲੋਂ ਇੱਕ ਅਹਿਮ ਫੈਸਲਾ ਲਿਆ ਜਾਵੇਗਾ ਕਿ ਉਸ ਦਿਨ ਉਹਨਾਂ ਦੇ ਵੱਲੋਂ ਇੱਕ ਉਮੀਦਵਾਰ ਐਲਾਨਿਆ ਜਾਵੇਗਾ, ਜਿਹੜਾ ਜਿਮਨੀ ਚੋਣ ਹਲਕਾ ਤਰਨਤਾਰਨ ਦੀ ਚੋਣ ਲੜੇਗਾ। ਸੋ ਸਾਡੇ ਨਾਲ ਅਜ਼ਾਦ ਗਰੁੱਪ ਦੇ ਮੈਂਬਰ ਮੌਜੂਦ ਨੇ, ਆਓ ਉਹਨਾਂ ਦੇ ਨਾਲ ਆਪਾਂ ਗੱਲ ਕਰਦੇ। ਦੱਸਣਯੋਗ ਇੱਕ ਹੋਰ ਗੱਲ ਹੈ ਕਿ ਅੱਜ ਹਲਕਾ ਤਰਨਤਾਰਨ ਦੀ ਸਿਆਸਤ ਦੇ ਵਿੱਚ ਵੱਡਾ ਫੇਰ ਬਦਲ ਹੋਇਆ ਏ। ਜਿੱਥੇ ਅਜ਼ਾਦ ਗਰੁੱਪ ਵਾਲਿਆਂ ਨੇ ਇੱਕ ਮੀਟਿੰਗ ਕਰਕੇ ਆਪਣਾ ਆਗੂ ਚੁਣਿਆ ਏ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਸਾਬਕਾ ਐਮਐਲਏ ਹਰਮੀਤ ਸਿੰਘ ਸੰਧੂ, ਜੋ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ ਏ, ਜਿੱਥੇ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਹੋਣੀ ਏ, ਉੱਥੇ ਵੇਖਣਾ ਹੋਵੇਗਾ ਕਿ ਹਰਮੀਤ ਸਿੰਘ ਸੰਧੂ ਅਗਰ ਜੇ ਟਿਕਟ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਜਿਮਨੀ ਚੋਣ ਲੜਦੇ ਨੇ ਤਾਂ ਉਹਨਾਂ ਦੇ ਮੁਕਾਬਲੇ ਤੇ ਦੂਸਰੀਆਂ ਜਿਹੜੀਆਂ ਪਾਰਟੀਆਂ ਨੇ, ਉਹ ਕਿਹਨਾਂ ਨੂੰ ਉਤਾਰਦੀਆਂ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ ਅਜ਼ਾਦ ਗਰੁੱਪ ਦੇ ਮੈਂਬਰਾਂ ਦੇ ਨਾਲ, ਉਹਨਾਂ ਦਾ ਕੀ ਕਹਿਣਾ।
ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਤਰਨਤਾਰਨ ਸ਼ਹਿਰ ਤੋਂ ਹਾਂ। ਮੈਨੂੰ ਜਿਹੜਾ ਇਹਨਾਂ ਅਜ਼ਾਦ ਗਰੁੱਪ ਨੇ ਚੁਣਿਆ ਗਿਆ ਵਾ, ਮੈਂ ਇਹਨਾਂ ਦੀ ਧੰਨਵਾਦੀ ਹਾਂ। ਹਮੇਸ਼ਾ ਇਹਨਾਂ ਦੇ ਨਾਲ ਰਵਾਂਗੀ। ਮੈਂ ਲੋਕ ਸੇਵਾ ਕਰਨੀ ਚਾਹੁੰਦੀ ਹਾਂ। ਪਹਿਲਾਂ ਮੈਂ ਟੀਚਿੰਗ ਡਿਪਾਰਟਮੈਂਟ ਵਿੱਚੋਂ ਰਿਟਾਇਰ ਹੋਈ ਹਾਂ। ਪਹਿਲਾਂ ਵੀ ਮੈਂ ਸੇਵਾ ਕਰਦੀ ਰਹੀ ਹਾਂ ਤੇ ਹੁਣ ਵੀ ਮੈਂ ਲੋਕ ਸੇਵਾ ਕਰਨੀ ਚਾਹੁੰਦੀ ਹਾਂ। ਇਸ ਕਰਕੇ ਇਹਨਾਂ ਮਾਨ ਸਨਮਾਨ ਬਖਸ਼ਿਆ, ਮੈਂ ਇਹਨਾਂ ਦੀ ਬਹੁਤ ਦਿਲੋਂ ਧੰਨਵਾਦੀ ਹਾਂ।
ਜਿਹੜੀ 20 ਤਰੀਕ ਨੂੰ ਜਿਹੜੀ ਮੀਟਿੰਗ ਹੈ ਮੰਡੀ ਵਿੱਚ, ਕੀ ਕਹਿਣਾ ਚਾਹੋਗੇ? ਮੰਡੀ ਲੋਕਾਂ ਨੂੰ ਸੰਦੇਸ਼ ਕੀ ਦੇਣਾ?
ਹਾਂਜੀ, ਮੰਡੀ ਵਿੱਚ ਇਹੋ ਹੀ ਲੋਕ ਭਲਾਈ ਕੰਮਾਂ ਵਾਸਤੇ, ਜਿਹੜੇ ਇੱਥੇ ਇੰਨਾ ਕੁਝ ਹੋ ਰਿਹਾ, ਪਤਾ ਹੀ ਆ ਸਾਰਾ ਕੁਝ, ਸੰਗਤ ਨੂੰ ਸਾਰਾ ਹੀ ਪਤਾ ਵਾ ਵੀ ਕੀ ਹੋ ਰਿਹਾ, ਗੁੰਡਾਗਰਦੀ ਹੋ ਰਹੀ ਆ, ਜ਼ਿਆਦਤੀਆਂ ਹੋ ਰਹੀਆਂ ਵਾ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਐਨਕਾਊਂਟਰ ਹੋ ਰਹੇ ਆ, ਤੇ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਮਤਲਬ ਠੱਲ੍ਹ ਪਾਉਣ ਵਾਸਤੇ ਮੈਂ ਲੋਕ ਸੇਵਾ ਕਰਨਾ ਚਾਹੁੰਦੀ ਹਾਂ।
ਮਾਤਾ ਜੀ, ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਹੋਇਆ ਹੈ।
ਅੰਦਰ ਸੰਗਤ ਜਾ ਰਹੀ ਹੈ।
ਮਿਲਿਆ ਨੂੰ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ, ਜਿਹੜਾ ਇੰਨਾ ਮੇਰੇ ਬੱਚਿਆਂ ਨੇ ਬਹੁਤ ਸੰਗਤ ਨੇ ਸਾਥ ਦਿੱਤਾ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਗਰੁੱਪ ਦਾ, ਜਿਹਦੇ ਵਾਸਤੇ ਇਹਨਾਂ ਬਹੁਤ ਸਾਥ ਦਿੱਤਾ ਆ। ਬਾਕੀ ਜਿਹੋ ਜਿਹੇ ਪਰਚੇ ਸਾਡੇ ਤੇ ਜ਼ੁਲਮ ਸਰਕਾਰਾਂ ਨੇ ਕੀਤੇ ਆ, ਨਜਾਇਜ਼ ਪਰਚੇ ਕਰਾ ਕਰਾ ਕੇ ਸਾਨੂੰ, ਪੁੱਤ ਕਿਤੇ, ਮਾਂ ਕਿਤੇ, ਭੈਣਾਂ ਕਿਤੇ, ਪਿਓ ਕਿਤੇ, ਅਸੀਂ ਆਨੇ ਹੋਰ ਨਾ ਕਿਸੇ ਤੇ ਵੀ ਇਹੋ ਜਿਹੇ ਪਰਚੇ ਹੋਣ। ਜਿੰਨਾ ਚੰਗਾ ਕੋਈ ਲੀਡਰ ਚੁੱਕ ਕੇ, ਚੰਗਾ ਲੀਡਰ ਚੁੱਕ ਕੇ ਜਿਹੜੇ ਸਾਨੂੰ ਕੋਈ ਇਹਦੇ ਵਿੱਚੋਂ ਕੋਰਟ ਦੇ ਵਿੱਚੋਂ ਇਨਸਾਫ ਮਿਲੇ। ਨਜਾਇਜ਼ ਪਰਚੇ ਬਹੁਤ ਹੋਏ ਆ, ਇੱਥੋਂ ਤੱਕ ਧੱਕੇਸ਼ਾਹੀਆਂ ਸਰਕਾਰਾਂ ਨੇ ਸਾਡੀਆਂ ਬਹੁਤ ਕੀਤੀਆਂ ਆ। ਚਲੋ ਧੰਨਵਾਦ ਮੈਂ ਕਰਦੀ ਹਾਂ ਇਹਨਾਂ ਆਪਣਿਆਂ ਸਰਪੰਚਾਂ ਦਾ, ਸਾਰੀਆਂ ਪਿੰਡਾਂ ਸੰਗਤਾਂ ਦਾ, ਜਿਨ੍ਹਾਂ ਨੇ ਬਹੁਤ ਬਹੁਤ ਸਾਥ ਦਿੱਤਾ, ਬਹੁਤ ਧੰਨਵਾਦ ਕੀਤਾ ਸਾਡੇ ਤੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਪੰਮਾ ਜੀ, ਅੱਜ ਅਜ਼ਾਦ ਗਰੁੱਪ ਦੀ ਮੀਟਿੰਗ ਹੋਈ ਹੈ, ਕੀ ਕਹਿਣਾ ਚਾਹੁੰਦੇ ਜੀ?
ਮੈਂ ਸਾਰੀ ਅਜ਼ਾਦ ਗਰੁੱਪ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਆਪਣਾ ਆਗੂ ਚੁਣਿਆ। ਹੁਣ ਆਗੂ ਦੀ ਰਹਿਨੁਮਾਈ ਦੇ ਹੇਠਾਂ ਅਸੀਂ ਆਪਣੀ ਅਗਲੀ ਰਣਨੀਤੀ ਉਲੀਕਾਂਗੇ ਜੀ।
ਪਹਿਲਾਂ ਬੀਬੀ ਮਨਜੀਤ ਕੌਰ ਦਾ ਨਾਮ ਬੋਲ ਕੇ ਤੇ ਬਾਅਦ ਦੇ ਵਿੱਚ ਨਾਮ ਚੇਂਜ ਕੀਤਾ ਗਿਆ, ਕਾਰਨ ਕੀ ਹੈ?
ਵੇਖੋ ਜੀ, ਲੋਕਤੰਤਰ ਆ, ਹਰ ਬੰਦੇ ਨੂੰ ਹੱਕ ਆ, ਹਰ ਬੰਦੇ ਨੂੰ ਹੱਕ ਆ ਕਿਹਦਾ ਨਾਂ ਪੇਸ਼ ਕੀਤਾ ਜੇ। ਬੀਬੀ ਮਨਜੀਤ ਕੌਰ ਬਾਠ ਪਰਿਵਾਰ ਨਾਲ ਸੰਬੰਧਿਤ ਹੈ ਔਰ ਬਾਠ ਪਰਿਵਾਰ ਨਾਲ ਜੋ ਵਧੀਕੀਆਂ ਆਈਆਂ ਉਹ ਜੱਗ ਭਲੀ ਭਾਂਤ ਜਾਣੂ ਜੇ। ਉਹ ਸੰਗਤ ਦੇ ਵਿੱਚ ਹਮਦਰਦੀ ਆ, ਅਸੀਂ ਚੇਂਜ ਨਹੀਂ ਕੀਤਾ। ਹਰ ਬੰਦੇ ਦੀ ਆਪਣੀ ਇੱਛਾ ਆ ਵੀ ਜਿਸ ਪਰਿਵਾਰ ਨਾਲ ਜ਼ੁਲਮ ਹੋਇਆ ਉਹ ਪਰਿਵਾਰ ਦੀ ਮਦਦ ਕੀਤੀ ਜਾਵੇ, ਲੇਕਿਨ ਮਾਤਾ ਜੀ ਨੇ ਆਪਣੀ ਬੇਵਸੀ ਦੱਸੀ ਆ ਕੋਰਟ ਕਚਹਿਰੀਆਂ ਦੀਆਂ ਤਰੀਕਾਂ ਕਰਕੇ, ਆਪਣੇ ਪਰਚਿਆਂ ਕਰਕੇ। ਅਸੀਂ ਨਹੀਂ ਪੇਸ਼ ਕੀਤਾ, ਅਜ਼ਾਦ ਗਰੁੱਪ ਨੇ ਨਹੀਂ ਕੀਤਾ, ਅਜ਼ਾਦ ਗਰੁੱਪ ਦੀ ਸੰਗਤ ਨੇ ਪੇਸ਼ ਕੀਤਾ।
ਅੱਜ ਕਿੰਨੇ ਪਿੰਡਾਂ ਦੇ ਜਿਹੜੇ ਸਰਪੰਚ ਨੇ ਇੱਥੇ ਪਹੁੰਚੇ?
ਸਾਡੇ 40 ਸਰਪੰਚ ਨੇ ਸਾਡੇ ਕੋਲ ਮੌਜੂਦਾ, 15 ਤੋਂ 20 ਸਰਪੰਚ ਨੇ ਸਾਡੇ ਸਾਬਕਾ, ਉਹ ਸਾਰੀ ਟੀਮ ਸਾਡੀ ਇੱਥੇ ਹਾਜ਼ਰ ਹੋਈ ਹੈ ਜੀ। ਉਹ ਤੁਹਾਡੇ ਸਾਹਮਣੇ ਤੁਹਾਡੇ ਔਨ ਏਅਰ ਕੈਮਰੇ 'ਚ ਰਿਕਾਰਡ ਨੇ ਜੀ।
ਸਰਪੰਚ ਸਾਹਿਬ, ਏਜੰਡਾ ਕੀ ਹੈ ਅਜ਼ਾਦ ਗਰੁੱਪ?
ਅਜ਼ਾਦ ਗਰੁੱਪ ਦਾ ਏਜੰਡਾ ਇਹ ਸੀ, ਇਹ ਅਜ਼ਾਦ ਗਰੁੱਪ ਨੂੰ ਲਾਮਬੰਦ ਕਰਕੇ 20-25 ਜਣੇ ਮੋਹਤਬਰ ਇੱਕ ਟੀਮ ਚੱਲ ਰਹੇ ਸੀ ਤੇ ਅੱਜ ਉਹਨਾਂ ਨੂੰ ਇੱਕ ਸਾਹਮਣੇ ਟਾਰਗੇਟ ਦਿਸ ਪਿਆ ਵੀ ਸਾਡਾ ਆਗੂ ਕੌਣ ਆ। ਸਾਡਾ ਆਗੂ ਅੱਜ ਦੀ ਸੁਖਵਿੰਦਰ ਕੌਰ ਰੰਧਾਵਾ ਹੈ ਜੀ।
ਕੀ ਲੱਗਦਾ ਜਿਮਨੀ ਚੋਣ ਜਿਹੜੀ ਲੜੀ ਜਾਣੀ ਗਾ, ਸੁਖਵਿੰਦਰ ਕੌਰ ਰੰਧਾਵਾ ਜੀ ਨੂੰ ਜਿਹੜਾ ਉਮੀਦਵਾਰ ਚੁਣਿਆ ਗਿਆ ਵਾ?
ਵੇਖੋ ਜੀ, ਇਹਦੇ ਗਰੁੱਪ ਅਜ਼ਾਦ ਗਰੁੱਪ ਤੈਅ ਕਰ ਸਕਦਾ ਸਾਰਾ, ਮੈਂ ਇਕੱਲਾ ਨਹੀਂ ਇਹਦੇ ਬਾਰੇ ਕੋਈ ਦੱਸ ਸਕਦਾ।
20 ਦੀ ਰੈਲੀ ਲੈ ਕੇ ਕੀ ਤਿਆਰੀ ਹੈ?
20 ਤਰੀਕ ਦੀ ਰੈਲੀ ਹੈ ਕਿ ਵੱਧ ਤੋਂ ਵੱਧ ਸੰਗਤ ਨੂੰ ਅਸੀਂ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕਰਦੇ ਹਾਂ ਤੇ ਸੰਗਤ ਪਹੁੰਚੂਗੀ, ਉਹ ਸੰਗਤ ਦੇ ਹਿਸਾਬ ਨਾਲ ਹੀ ਅਗਲੀ ਰਣਨੀਤੀ ਬਣਾਈ ਜਾਊਗੀ। ਹਲੇ ਇਲੈਕਸ਼ਨ ਦਾ ਐਲਾਨ ਤੇ ਹੋਇਆ ਨਹੀਂ ਜੀ ਕੋਈ।
ਹਲਕਾ ਤਰਨਤਾਰਨ ਤੋਂ, ਪਿੰਡਾਂ ਤੋਂ, ਸ਼ਹਿਰ ਤੋਂ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹੈ?
ਮੈਂ ਕਿਹਾ ਜੀ, ਮੇਰੇ ਦੱਸਣ ਦੀ ਲੋੜ ਨਹੀਂ, ਠਾਠਾਂ ਮਾਰਦਾ ਇਕੱਠ ਆ ਜੀ। ਹਰ ਪਿੰਡ ਤੋਂ ਹਰ ਮੋਤਬਰ ਦੱਸਣ ਡਿਆ ਜੀ। ਮੇਰੇ ਖਿਆਲ ਹੈ ਜੀ ਉਹਦੀ ਗੱਲ ਸੁਣੋ, ਚੀਕਾਂ ਮਰਾ ਦੇਊਗਾ ਜੀ।
ਅਜ਼ਾਦ ਗਰੁੱਪ ਇਕੱਲਾ ਚੋਣ ਲੜੂਗਾ ਕਿ ਜਾਂ ਕਿਸੇ ਨੂੰ ਸਮਰਥਨ ਦੇਵੇਗਾ?
ਵੇਖੋ ਜੀ, ਅਜ਼ਾਦ ਗਰੁੱਪ ਅਜੇ ਇਲੈਕਸ਼ਨ ਦਾ ਕੋਈ ਵੀ ਐਲਾਨ ਹੋ ਗਿਆ, ਮੈਨੂੰ ਤੇ ਪਤਾ ਨਹੀਂ। ਜੇ ਕੋਈ ਐਲਾਨ ਹੋਇਆ ਤੇ ਮੈਂ ਤੁਹਾਨੂੰ ਇਹ ਸਵਾਲਾਂ ਦੇ ਜਵਾਬ ਦੇ ਦਿਆਂ। ਹਲੇ ਤੇ ਰਣਨੀਤੀ ਬਣਾਈ ਜਾ ਰਹੀ ਹੈ ਵੀ ਇਲੈਕਸ਼ਨ ਲੜੀ ਜਾਊਗੀ ਤੇ ਕਿੱਦਾਂ ਲੜੀ ਜਾਊਗੀ।
ਰੱਖੀ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਹੁੰਗਾਰਾ ਜੀ ਲੋਕਾਂ ਦਾ ਆਜ਼ਾਦ ਗਰੁੱਪ ਨੂੰ। ਮੀਟਿੰਗ ਕੁਛ ਅਸੀਂ ਚੋਣਵੇਂ ਬੰਦਿਆਂ ਦੀ ਰੱਖੀ, ਪਰ ਇਲਾਕੇ ਨੇ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ। ਵੱਧ ਤੋਂ ਵੱਧ ਜਿਹੜੇ ਲੋਕ ਜਿਹੜੇ ਆ ਇਕੱਠੇ ਹੋਏ ਆ ਸਾਰੇ ਆਜ਼ਾਦ ਗਰੁੱਪ ਦੇ ਨਾਲ। ਤੇ ਅੱਜ ਅਸੀਂ ਆਪਣਾ ਖਾਸ ਕਰਕੇ ਆਜ਼ਾਦ ਗਰੁੱਪ ਦਾ ਆਗੂ ਚੁਣਿਆ। ਅਸੀਂ ਬੀਬੀ ਮਨਜੀਤ ਕੌਰ ਨੂੰ ਆਗੂ ਚੁਣਿਆ। ਬੀਬੀ ਮਨਜੀਤ ਕੌਰ ਜੀ ਨੇ ਅਗਾੜੀ ਕੁਛ ਕਾਰਨਾਂ ਕਰਕੇ, ਕੋਈ ਤੁਹਾਨੂੰ ਦੱਸਿਆ ਹੀ ਅੱਗੇ ਕਿ ਜਿੱਦਾਂ ਉਹਨਾਂ ਦੇ ਪਰਚੇ ਸੀ, ਪਰਚਿਆਂ ਦਾ ਕਰਕੇ ਕੋਈ ਪ੍ਰੋਬਲਮਾਂ ਸੀ, ਉਹਦਾ ਕਰਕੇ ਉਹਨਾਂ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ, ਪ੍ਰਿੰਸੀਪਲ ਸਾਹਿਬ ਆ, ਉਹਨਾਂ ਨੂੰ ਆਗੂ ਚੁਣਿਆ। ਉਹ ਸਾਡੇ ਆਜ਼ਾਦ ਗਰੁੱਪ ਦੀ ਅਗਵਾਈ ਕਰਨਗੇ।
ਕੀ ਲੱਗਦਾ ਜਿਹੜੀ ਜਿਮਨੀ ਚੋਣ ਤਰਨ ਤਾਰਨ ਹੋਣੀ ਆ, ਉਹਦੇ ਵਿੱਚ ਪਾਰਟੀ ਵੱਲੋਂ ਸਾਈਕਲ ਕਰਨਗੇ ਜ਼ਿਆਦਾ?
ਵੇਖੋ ਜੀ, ਗੁਰੂ ਰਾਮਦਾਸ ਕਿਰਪਾ ਕਰੇ, ਸਾਡੀ ਕੋਸ਼ਿਸ਼ 100% ਹੈ ਵੀ ਸਾਨੂੰ ਟਿਕਟ ਮਿਲੂਗੀ ਤੇ ਟਿਕਟ ਮਿਲੀ ਤੇ ਅਸੀਂ ਜਿੱਤ ਕੇ ਜਿੱਤਾਂਗੇ ਵੀ।
ਸਮਰਥਨ ਦੋਗੇ ਆਪਣੇ ਜਾਂ?
ਨਹੀਂ ਜੀ, ਅਸੀਂ ਆਪ ਲੜਾਂਗੇ ਜੀ।
ਨਹੀਂ, ਤੁਸੀਂ ਆਜ਼ਾਦ ਲੜੋਗੇ ਜਾਂ ਕਿਸੇ ਨੂੰ ਸਮਰਥਨ ਦੋਗੇ?
ਦੇਖੋ ਜੀ, ਅਸੀਂ ਤੁਹਾਨੂੰ 20 ਤਰੀਕ ਤੋਂ ਬਾਅਦ ਦੱਸਾਂਗੇ ਜੀ।
ਇਕੱਠ ਕੀਤਾ ਗਿਆ ਜੀ, ਕੀ ਏਜੰਡਾ ਇਹਦੇ?
ਦੇਖੋ ਜੀ, ਸਾਡਾ ਏਜੰਡਾ ਜਿਹੜਾ ਸੀਗਾ, ਆਜ਼ਾਦ ਗਰੁੱਪ ਦਾ ਇੱਕ ਮੀਟਿੰਗ ਸੀ ਜੋ 20 ਤਰੀਕ ਨੂੰ ਇੱਕ ਰੈਲੀ ਸੀ, ਉਹਦੇ ਸਬੰਧ ਵਿੱਚ ਅਸੀਂ ਅੱਜ ਇਕੱਠੇ ਹੋਏ ਆ। ਇਕੱਠੇ ਹੋ ਕੇ ਜਿਹੜਾ ਆਪਣਾ ਜਿਹੜਾ ਆਜ਼ਾਦ ਗਰੁੱਪ ਦਾ ਏਜੰਡਾ, ਜਿਹੜਾ ਸਾਡਾ ਇੱਕ ਕੈਂਡੀਡੇਟ ਨੇ, ਜਿਹੜੇ ਮੈਡਮ ਸਾਡੇ ਨੇ, ਪ੍ਰਿੰਸੀਪਲ ਨੇ, ਉਹਨਾਂ ਨੂੰ ਅੱਜ ਇੱਕ ਜਿਹੜਾ ਆਪਣਾ ਜਿਹੜਾ ਮੋਹਤਬਰ ਅਸੀਂ ਅਨਾਉਂਸ ਕੀਤਾ ਜੀ।
ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਚੁਣਿਆ ਗਿਆ ਵਾ, ਕਿਵੇਂ ਦਾ ਲੋਕਾਂ ਵੱਲੋਂ ਹੁੰਗਾਰਾ, ਕਿੰਨਾ ਸਮਰਥਨ ਲੋਕਾਂ ਨੂੰ ਮਿਲਿਆ?
ਦੇਖੋ ਜੀ, ਜਿਹੜੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਸਾਡੇ ਜਿਹੜੇ ਕੈਂਡੀਡੇਟ ਨੇ, ਮਤਲਬ ਉਹਨਾਂ ਨੇ ਇੱਕ ਲੋਕ ਜਿਹੜੇ ਬੱਚੇ ਪੜ੍ਹਾ ਕੇ ਲੋਕਾਂ ਨੂੰ ਬੜੇ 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 ਮੁਕਾਮ ਤੱਕ ਪਹੁੰਚਾਇਆ ਨੇ, ਤੇ ਉਹਨਾਂ ਦਾ ਇੱਕ ਜਿਹੜਾ ਮਕਸਦ ਆ, ਜਿਹੜੀ ਸ਼ਹਿਰ ਦੀ ਜਿਹੜੀ ਆ ਇਹ ਗੰਦਗੀ ਨੂੰ ਸਾਫ਼ ਕਰਨ ਵਾਸਤੇ ਜਿਹੜਾ ਆਪਣੀ ਜਿਹੜੀ ਆ ਰਾਜਨੀਤਿਕ ਤੌਰ ਤੇ ਜਿਹੜੇ ਅੱਜ ਵਿਚਰ ਰਹੇ ਨੇ, ਤੇ ਉਹਨਾਂ ਨੇ ਇੱਕ ਆਪਣਾ ਅੱਜ ਆਜ਼ਾਦ ਗਰੁੱਪ ਵਿੱਚ ਜਿਹੜਾ ਆਪਣੀ ਸ਼ਮੂਲੀਅਤ ਕਰਕੇ ਜਿਹੜਾ ਸੀਟ ਉਹਨਾਂ ਅਨਾਉਂਸ ਕੀਤੀ ਗਈ ਹੈ।
ਸਾਬਕਾ ਐਮਐਲਏ ਦੀ ਰੈਲੀ ਨੂੰ ਲੈ ਕੇ ਕਿੰਨੀਆਂ ਕੁ ਤਿਆਰੀਆਂ ਨੇ, ਕਿਸ ਤਰ੍ਹਾਂ ਹੋਇਆ?
ਅਸੀਂ ਆਪਣਾ ਆਜ਼ਾਦ ਗਰੁੱਪ ਦਾ ਜਿਹੜਾ ਪ੍ਰਦਰਸ਼ਨ ਕਰ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਸਾਰਾ ਕੁਝ ਲੱਗ ਜੂਗਾ ਪਤਾ ਵੀ ਸਾਡਾ ਜਿਹੜਾ ਆਜ਼ਾਦ ਗਰੁੱਪ ਆ ਕਿੰਨਾ ਸਟਰੋਂਗ ਆ, ਕੀ ਆ, ਕਿੱਥੇ ਬਲਬੂਤੇ ਤੇ ਖੜਾ ਜੀ ਸਾਡਾ।
ਸਾਬਕਾ ਐਮਐਲਏ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਸ਼ਾਮਲ ਹੋਣ ਜਾ ਰਹੇ ਆ, ਕਿਹੋ ਜਿਹਾ ਮੁਕਾਬਲਾ ਰਹੇਗਾ?
ਦੇਖੋ ਜੀ, ਜਿਹੜਾ ਤੁਹਾਡਾ ਸਵਾਲ ਆ, ਜਿਹੜਾ ਸਾਬਕਾ ਜਿਹੜੇ ਐਮਐਲਏ ਹਰਮੀਤ ਸਿੰਘ ਸੰਧੂ ਨੇ ਤੇ ਜਿਹੜੇ ਗੁਰਦੇਵ ਸਿੰਘ ਸੰਧੂ ਨੇ ਜਿਹੜੀ ਪਿਛਲੇ ਤੌਰ ਤੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹ ਉਹਨਾਂ ਦੇ ਬਰਖਲਾਫ ਕੀਤੀ ਆ। ਜੇ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ 'ਚ ਸ਼ਾਮਲ ਹੁੰਦੇ ਤੇ ਗੁਰਦੇਵ ਸਿੰਘ ਸੰਧੂ ਆਪਣੇ ਅਹੁਦੇ ਤੋਂ ਅਸਤੀਫਾ ਦੇਣਗੇ? ਜਿੰਨੇ ਵੀ ਸੰਗਠਨ ਦੇ ਜਿਹੜੇ ਮੈਂਬਰ ਨੇ, ਉਹ ਜਿੰਨੇ ਸਾਰਾ ਸੰਗਠਨ ਅੱਜ ਹਰਮੀਤ ਸਿੰਘ ਸੰਧੂ ਦੇ ਉਲਟ ਬੋਲ ਰਿਹਾ ਨੇ, ਤੇ ਉਹ ਆਪਣੇ ਜਿੰਨੇ ਵੀ ਅਹੁਦੇ, ਜੇ ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦੇ ਸਾਰੇ ਅਸਤੀਫਾ ਦੇਣਗੇ? ਇਸ ਕਰਕੇ ਜਿਹੜੀਆਂ ਅਫਵਾਹਾਂ ਵਾ, ਇਹ ਕੋਈ ਇਦਾਂ ਦਾ ਕੋਈ ਮੈਟਰ ਨਹੀਂ ਹੈਗਾ।
ਆਜ਼ਾਦ ਗਰੁੱਪ ਦੇ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਆਜ਼ਾਦ ਗਰੁੱਪ ਦੇ ਜੋ ਆਗੂ ਚੁਣੇ ਗਏ ਨੇ ਬੀਬੀ ਸੁਖਜਿੰਦਰ ਕੌਰ ਰੰਧਾਵਾ, ਉਹਨਾਂ ਨੇ ਵੀ ਆਖਿਆ ਹੈ ਕਿ ਇਹ ਜੋ ਮੈਨੂੰ ਸੇਵਾ ਮੈਨੂੰ ਦਿੱਤੀ ਗਈ ਹੈ, ਮੈਂ ਇਹ ਸੇਵਾ ਆਪਣੀ ਤਨਦੇਹੀ ਦੇ ਨਾਲ ਨਿਭਾਵਾਂਗੀ। ਹੋਰ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।